ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ jagbani ਟੀਵੀ, ਮੈਂ ਆਂ ਭਵਨੀਤ ਕੌਰ। ਨਜ਼ਰ ਪਾਉਂਦੇ ਹਾਂ ਦੇਸ਼ ਦੀਆਂ ਵੱਡੀਆਂ ਖਬਰਾਂ ਤੇ। ਪੀਐਮ ਮੋਦੀ ਦੇ ਸਿੰਗਾਪੁਰ ਦੌਰੇ ਦੌਰਾਨ ਚਾਰ ਵੱਡੇ ਮੁੱਦਿਆਂ ਤੇ ਲੱਗੀ ਮੋਹਰ, ਸਿੰਗਾਪੁਰ ਨਾਲ ਐਮਓਯੂ ਤੇ ਹੋਏ ਦਸਤਖਤ। ਅਧਿਐਨ ਦਾ ਦਾਅਵਾ, ਪੀਐਮ ਮੋਦੀ ਦੇ ਪ੍ਰੋਜੈਕਟ swatchbharat ਮਿਸ਼ਨ ਨੇ ਸੱਤਰ ਹਜ਼ਾਰ ਨਵ ਜੰਮੇ ਬੱਚਿਆਂ ਦੀ ਬਚਾਈ ਜਾਨ। ਹਰਿਆਣਾ ਚੋਣਾਂ ਤੋਂ ਪਹਿਲਾਂ ਕਾਂਗਰਸ ਵਿੱਚ ਵਿਨੇਸ਼ ਫੋਗਾਟ ਅਤੇ ਬਜਰੰਗ ਪੂਨੀਆ ਮੱਲਿਕਾਰਜੁਨ ਖੜਗੇ ਦੀ ਮੌਜੂਦਗੀ ਵਿੱਚ ਹੋਏ ਸ਼ਾਮਲ। ਪਹਿਲੀ ਸੂਚੀ ਆਉਂਦੇ ਹੀ ਭਾਜਪਾ ਵਿੱਚ ਬਗਾਵਤ, ਹੁਣ ਤੱਕ ਵੀਹ ਆਗੂਆਂ ਨੇ ਛੱਡੀ ਪਾਰਟੀ। ਆਮ ਆਦਮੀ ਪਾਰਟੀ ਨੂੰ ਲੱਗਾ ਵੱਡਾ ਝਟਕਾ, ਸੀਮਾਪੁਰੀ ਤੋਂ ਵਿਧਾਇਕ ਰਾਜਿੰਦਰਪਾਲ ਗੌਤਮ ਪਾਰਟੀ ਛੱਡ ਕੇ ਕਾਂਗਰਸ ਵਿੱਚ ਹੋਏ ਸ਼ਾਮਲ। ਵਕਫ ਬਿੱਲ ਤੇ ਜੇਪੀਸੀ ਦੀ ਤੀਜੀ ਮੀਟਿੰਗ ਵਿੱਚ ਹੰਗਾਮਾ, ਵਿਰੋਧੀ ਧਿਰ ਦੇ ਸੰਸਦ ਮੈਂਬਰਾਂ ਨੇ ਕਿਹਾ ਮੰਤਰਾਲੇ ਦੇ ਅਧਿਕਾਰੀਆਂ ਨੇ ਮੀਟਿੰਗ ਵਿੱਚ ਲੁਕਾਈ ਜਾਣਕਾਰੀ। ਬੰਗਾਲ ਦੇ ਰਾਜਪਾਲ ਸੀਵੀ ਆਨੰਦਾ ਬੋਸ ਨੇ ਕਿਹਾ ਮਮਤਾ ਬੈਨਰਜੀ ਕਾਰਨ ਫਸਿਆ ਅਪਰਾਜਿਤਾ ਬਿੱਲ, ਰਾਜ ਸਰਕਾਰ ਨੇ ਬਿੱਲ ਦੇ ਨਾਲ ਨਹੀਂ ਭੇਜੀ ਤਕਨੀਕੀ ਰਿਪੋਰਟ, ਮਨਜ਼ੂਰੀ ਦੇਣ ਵਿੱਚ ਹੋਵੇਗੀ ਦੇਰੀ। ਕਲਕੱਤਾ ਰੇਪ ਕਤਲ ਕੇਸ ਵਿੱਚ ਸਾਬਕਾ ਪ੍ਰਿੰਸੀਪਲ ਸੰਦੀਪ ਘੋਸ਼ ਨੇ ਘਟਨਾ ਦੇ ਅਗਲੇ ਦਿਨ ਘਟਨਾ ਵਾਲੀ ਥਾਂ ਦੇ ਨੇੜੇ ਮੁਰੰਮਤ ਦਾ ਦਿੱਤਾ ਸੀ ਆਦੇਸ਼ ਤੇ ਹੁਣ ਸੀਬੀਆਈ ਦੇ ਹੱਥ ਲੱਗਿਆ ਮਨਜ਼ੂਰੀ ਪੱਤਰ। ਕਲਕੱਤਾ ਵਿੱਚ ਪ੍ਰਦਰਸ਼ਨਕਾਰੀਆਂ ਨਾਲ ਦੁਰਵਿਵਹਾਰ ਕਰਨ ਅਤੇ ਇੱਕ ਔਰਤ ਨੂੰ ਛੂਹਣ ਦੇ ਦੋਸ਼ ਵਿੱਚ ਦੋ ਲੋਕਾਂ ਨੂੰ ਕੀਤਾ ਗਿਆ ਗ੍ਰਿਫਤਾਰ। ਜਬਲਪੁਰ ਦੇ ਮੈਡੀਕਲ ਕਾਲਜ ਵਿੱਚ ਵਿਦਿਆਰਥਣ ਨਾਲ ਪਹਿਲਾਂ ਕੀਤੀ ਗਈ ਰੈਗਿੰਗ, ਫਿਰ ਵਿਦਿਆਰਥਣ ਨੇ ਦਾਖਲਾ ਵਾਪਸ ਲੈਣ ਦਾ ਕੀਤਾ ਫੈਸਲਾ ਤਾਂ ਕਾਲਜ ਮੈਨੇਜਮੈਂਟ ਨੇ ਉਸ ਤੋਂ ਮੰਗੇ ਤੀਹ ਲੱਖ ਰੁਪਏ। ਉਜੈਨ ਵਿੱਚ ਫੁੱਟਪਾਥ ਤੇ ਔਰਤ ਨਾਲ ਕੀਤਾ ਗਿਆ ਰੇਪ, ਪੀੜਤਾ ਨੇ ਕਿਹਾ ਸ਼ਰਾਬ ਪਿਲਾ ਕੇ ਕੀਤਾ ਰੇਪ। ਇੱਕ ਸੌ ਅੱਠ ਆਈਏਐਸ ਅਧਿਕਾਰੀਆਂ ਦਾ ਰਾਜਸਥਾਨ ਵਿੱਚ ਤਬਾਦਲਾ, ਸ਼ੁਭਰਾ ਸਿੰਘ ਨੂੰ ਰਾਜਸਥਾਨ ਰਾਜ ਸੜਕ ਆਵਾਜਾਈ ਨਿਗਮ ਦਾ ਨਿਯੁਕਤ ਕੀਤਾ ਗਿਆ ਚੇਅਰਮੈਨ ਅਤੇ ਸ਼੍ਰੇਆ ਗੁਹਾ ਨੂੰ ਪੇਂਡੂ ਵਿਕਾਸ ਵਿਭਾਗ ਵਿੱਚ ਵਧੀਕ ਮੁੱਖ ਸਕੱਤਰ ਦੀ ਦਿੱਤੀ ਗਈ ਜ਼ਿੰਮੇਵਾਰੀ। ਈਡੀ ਕਰੇਗੀ ਐਲਵਿਸ਼ ਯਾਦਵ ਦੀ ਜਾਇਦਾਦ ਜ਼ਬਤ, ਗਾਇਕ ਫਾਜ਼ਲਪੁਰੀਆ ਤੋਂ ਵੀ ਕੀਤੀ ਗਈ ਪੁੱਛਗਿੱਛ। ਮਨੀਪੁਰ ਵਿੱਚ ਪਹਿਲੀ ਵਾਰ ਹੋਵੇਗੀ ਐਂਟੀ ਡਰੋਨ ਮਸ਼ੀਨ ਗਨ ਦੀ ਵਰਤੋਂ, ਦੋ ਡਰੋਨ ਹਮਲਿਆਂ ਤੋਂ ਬਾਅਦ ਕੇਂਦਰ ਨੇ ਦਿੱਤੀ ਮਨਜ਼ੂਰੀ। ਮੱਧ ਪ੍ਰਦੇਸ਼ ਦੇ ਛਤਰਪੁਰ ਜ਼ਿਲ੍ਹੇ ਵਿੱਚ ਯਾਤਰੀ ਬਣ ਹੱਥ ਦਿਖਾ ਕੇ ਰੋਕੀ ਬੱਸ, ਇਸ ਤੋਂ ਬਾਅਦ ਹਥਿਆਰਾਂ ਨਾਲ ਡਰਾ ਧਮਕਾ ਕੇ ਯਾਤਰੀਆਂ ਤੋਂ ਬਦਮਾਸ਼ਾਂ ਨੇ ਲੁੱਟੇ ਗਹਿਣੇ ਅਤੇ ਨਕਦੀ।
ਸਿੱਕਿਮ ਵਿੱਚ ਵੱਡਾ ਹਾਦਸਾ, ਤਿੰਨ ਸੌ ਫੁੱਟ ਡੂੰਘੀ ਖੱਡ ਵਿੱਚ ਡਿੱਗੀ ਫੌਜ ਦੀ ਗੱਡੀ, ਚਾਰ ਜਵਾਨਾਂ ਦੀ ਹੋਈ ਮੌਤ। ਸੀਪੀਆਈ ਦੇ ਜਨਰਲ ਸਕੱਤਰ ਸੀਤਾਰਾਮ ਯੇਚੁਰੀ ਦੀ ਵਿਗੜੀ ਸਿਹਤ, ਏਮਸ ਵਿੱਚ ਵੈਂਟੀਲੇਟਰ ਤੇ ਰੱਖਿਆ ਗਿਆ। ਉੱਤਰਾਖੰਡ ਵਿੱਚ ਹੁਣ ਸਰਕਾਰੀ ਕਰਮਚਾਰੀ ਵੀ ਆਰਐਸਐਸ ਦੀਆਂ ਗਤੀਵਿਧੀਆਂ ਵਿੱਚ ਲੈ ਸਕਣਗੇ ਹਿੱਸਾ, ਸੂਬਾ ਸਰਕਾਰ ਨੇ ਹਟਾਈ ਪਾਬੰਦੀ। ਉੱਤਰ ਪ੍ਰਦੇਸ਼ ਦੇ ਦੇਵਰੀਆ ਵਿੱਚ ਔਰਤ ਦਾ ਸਿਰ ਵੱਢ ਕੇ ਕਤਲ, ਦੋਸ਼ੀ ਖੁਦ ਪਹੁੰਚਿਆ ਥਾਣੇ ਅਤੇ ਪੁਲਿਸ ਨੂੰ ਦਿੱਤੀ ਸੂਚਨਾ। ਸਾਢੇ ਅੱਠ ਸੌ ਤੋਂ ਵੱਧ ਅੰਕ ਡਿੱਗਿਆ ਸੈਂਸੈਕਸ, ਨਾਲ ਹੀ ਢਾਈ ਸੌ ਅੰਕ ਡਿੱਗਿਆ ਨਿਫਟੀ, ਸਭ ਤੋਂ ਵੱਧ ਡਿੱਗੇ ਜਨਤਕ ਖੇਤਰ ਦੇ ਬੈਂਕ ਦੇ ਸ਼ੇਅਰ। ਪੈਰਾ ਓਲੰਪਿਕ ਵਿੱਚ ਕਪਿਲ ਨੇ ਜੂਡੋ ਵਿੱਚ ਕਾਂਸੀ ਦਾ ਤਮਗਾ ਜਿੱਤ ਕੇ ਰਚਿਆ ਇਤਿਹਾਸ, ਪ੍ਰਧਾਨ ਮੰਤਰੀ ਮੋਦੀ ਨੇ ਦਿੱਤੀ ਵਧਾਈ। ਰਾਜਧਾਨੀ ਵਿੱਚ ਅੱਜ ਵੀ ਛਾ ਸਕਦੇ ਹਨ ਬੱਦਲ, ਪੈ ਸਕਦਾ ਹੈ ਭਾਰੀ ਮੀਂਹ, ਆਈਐਮਡੀ ਨੇ ਔਰੇਂਜ ਅਲਰਟ ਕੀਤਾ ਜਾਰੀ। ਪੂਰਵਾਂਚਲ ਵਿੱਚ ਵੀਹ ਤੋਂ ਵੱਧ ਸੂਬਿਆਂ ਵਿੱਚ ਆਈਐਮਡੀ ਨੇ ਭਾਰੀ ਮੀਂਹ ਦਾ ਅਲਰਟ ਕੀਤਾ ਜਾਰੀ। ਉੱਤਰਾਖੰਡ ਵਿੱਚ ਜ਼ਮੀਨ ਖਿਸਕਣ ਕਾਰਨ ਬਦਰੀਨਾਥ ਹਾਈਵੇ ਕੀਤਾ ਗਿਆ ਬੰਦ। ਰਾਜਸਥਾਨ ਵਿੱਚ ਮੀਂਹ ਦਾ ਤੇਰਾਂ ਸਾਲਾਂ ਦਾ ਟੁੱਟਿਆ ਰਿਕਾਰਡ, ਅਠਾਰਾਂ ਸੂਬਿਆਂ ਵਿੱਚ ਅੱਜ ਵੀ ਅਲਰਟ ਜਾਰੀ। ਦੇਸ਼ ਵਿਦੇਸ਼ ਦੀਆਂ ਖਬਰਾਂ ਲਈ ਜੁੜੇ ਰਹੋ jagbani ਟੀਵੀ ਦੇ ਨਾਲ।